ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆ ਜਾਓ ਜਲਦੀ ਜਲਦੀ ਲਾਈਵ 'ਚ। ਤੇ ਆਪਾਂ ਪੰਦਰਾਂ ਮਿੰਟ ਲਾਈਵ ਚਲਾਵਾਂਗੇ ਜੀ, ਸੱਤ ਚੌਂਤੀ ਹੋ ਗਏ ਆ ਤੇ ਫਿਰ ਆਪਾਂ ਬਸ ਸਬਜ਼ੀ ਸੁਬਜ਼ੀ ਬਣਾਉਣੀ ਹੈ, ਘਰੇ ਚੱਲਦੇ ਹਾਂ। ਅੱਜ ਆਪਣਾ ਬਲੌਗ ਕੋਈ ਨਹੀਂ ਆਇਆ ਤੇ ਚਲੋ ਫਿਰ ਅੱਜ ਆਪਾਂ ਲਾਈਵ ਚੱਲਦੇ ਹਾਂ। ਹੋਰ ਠੀਕ ਹੈ ਜੀ, ਵਧੀਆ। ਤੇ ਗਰਮੀ ਬਹੁਤ ਹੋ ਰਹੀ ਹੈ। ਸਾਡੇ ਤਾਂ ਕੋਈ ਹਾਲ ਨਹੀਂ ਹੈਗਾ ਜੀ ਗਰਮੀ ਦਾ। ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਆਪਾਂ ਵਧੀਆ ਠੀਕ ਠਾਕ ਆ। ਗਰਮੀ ਨੇ ਬਹੁਤ ਬੁਰਾ ਹਾਲ ਕੀਤਾ। ਅੱਜ ਨਾ ਜੀ ਮੇਰੇ ਇੱਥੇ ਆਹ ਪਿੰਪਲ ਹੋ ਗਿਆ ਤੇ ਇਹਦੇ ਕਰਕੇ ਨਾ ਹੈੱਡ ਪੇਨ ਬਹੁਤ ਜ਼ਿਆਦਾ ਸੀਗਾ। ਸਿਰ 'ਚ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀਗਾ, ਤਾਂਹੀਓ ਫਿਰ ਆਪਣੇ ਤੋਂ ਉਹ ਨਹੀਂ ਹੋਇਆ ਜੀ, ਕੋਈ ਵੀ ਬਲੌਗ ਅਪਲੋਡ ਨਹੀਂ ਕੀਤਾ ਗਿਆ। ਬਸ ਆਈਂ ਦਿਨ ਲੰਘ ਗਿਆ ਹੈਗਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਕਮੈਂਟ ਕਰਿਆ ਕਰੋ ਜੀ ਤੇ ਨਾਲ ਦੱਸਿਆ ਕਰੋ ਕਿੱਥੋਂ ਸਾਡਾ ਬਲੌਗ ਵੇਖ ਰਹੇ ਹੋ। ਆ ਜਾਓ ਜੀ ਜਲਦੀ ਜਲਦੀ। ਹੁਣ ਤਾਂ ਲੇਟ ਹੋ ਗਏ, ਕੰਮਾਂ ਦਾ ਟਾਈਮ ਹੈ। ਮੈਂ ਸਬਜ਼ੀ ਸੁਬਜ਼ੀ ਵੀ ਬਣਾਉਣੀ ਹੈ ਹਾਲੇ ਜਾ ਕੇ। ਤੇ ਚਲੋ ਵਿਹਲੇ ਬੈਠੇ ਹੋਏ ਸੀਗੇ, ਅੱਜ ਕੋਈ ਇੰਨਾ ਨਹੀਂ ਸੀਗਾ ਕੰਮ। ਮੈਂ ਕਿਹਾ ਚਲੋ ਫਿਰ ਆਪਾਂ ਦਸ ਕੁ ਮਿੰਟ ਲਾਈਵ ਚਲਾਉਣੇ ਆ। ਹੋਰ ਵਧੀਆ ਜੀ। ਹਾਂਜੀ, ਆ ਜਾਓ ਜਲਦੀ ਜਲਦੀ ਆ ਜਾਓ ਜੀ ਲਾਈਵ 'ਚ। ਹਾਂਜੀ, ਆ ਜਾਓ ਜਲਦੀ ਜਲਦੀ ਲਾਈਵ 'ਚ, ਗਰਮੀ ਬਾਰੇ ਗੱਲਾਂ ਬਾਤਾਂ ਕਰੀਏ। ਗਰਮੀ ਬਹੁਤ ਹੋ ਗਈ, ਸਾਡੇ ਤਾਂ ਮੀਂਹ ਨਹੀਂ ਆਇਆ, ਥੋੜ੍ਹਾ ਜਿਹਾ ਆਉਂਦਾ ਬਸ ਉੱਠ ਜਾਂਦਾ ਹੈਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਸ਼ੇਅਰ ਕਰਿਆ ਕਰੋ। ਆ ਜਾਓ ਜੀ ਜਲਦੀ ਜਲਦੀ। ਜਿਹੜੇ ਮੇਰੇ ਭੈਣ ਭਰਾ ਵਿਹਲੇ ਲਾਈਵ 'ਚ ਆ ਜਾਓ ਜੀ। ਬਾਕੀ ਮੇਰੀਆਂ ਭੈਣਾਂ ਦਾ ਰੋਟੀ ਦਾ ਟਾਈਮ ਹੈਗਾ। ਮੈਂ ਵਿਹਲੀ ਨਹੀਂ ਸੀਗੀ ਤੇ ਪਰ ਮੈਂ ਵਿਹਲੀ ਵੀ ਸੀਗੀ ਕਿਉਂਕਿ ਰੋਟੀ ਸਬਜ਼ੀ ਬਣਾਉਣੀ ਹੈ ਜਾ ਕੇ। ਤੇ ਹਲੇ ਮੈਂ ਦਸ ਵੀਹ ਮਿੰਟ ਸੀਗੀ ਦੁਕਾਨ ਤੇ, ਮੈਂ ਚਲੋ ਫਿਰ ਆਪਾਂ ਲਾਈਵ ਚੱਲਦੇ ਹਾਂ। ਤੁਸੀਂ ਸੁਣਾਓ ਜੀ, ਗਰਮੀ 'ਚ ਕੀ ਹਾਲ ਚਾਲ ਆ ਸਾਰਿਆਂ ਦੇ? ਅਸੀਂ ਤਾਂ ਗਰਮੀ 'ਚ ਭੁੱਜੀ ਜਾਂਦੇ ਹਾਂ, ਰੜੀ ਜਾਂਦੇ ਹਾਂ। ਗਰਮੀ ਇੰਨੀ ਪੈ ਰਹੀ ਸਾਡੇ ਤਾਂ ਕੋਈ ਹਾਲ ਨਹੀਂ ਹੈਗਾ ਗਰਮੀ ਦਾ।
ਵਾਹਿਗੁਰੂ ਦੀ ਕਿਰਪਾ ਨਾਲ ਜੀ ਆਪਣੀ ਦੁਕਾਨ ਦਾ ਕੰਮ ਵਧੀਆ ਚੱਲ ਪਿਆ ਜੀ, ਦੁਬਾਰਾ ਫੇਰ ਉਸੇ ਲੀਹ 'ਤੇ ਗੱਡੀ ਚੜ੍ਹ ਗਈ ਹੈਗੀ ਆ ਤੇ ਵਧੀਆ ਲੱਗਦਾ ਜੀ, ਹੈ ਨਾ। ਤੇ ਸੋ ਹੁਣ ਪਹਿਲਾਂ ਆਪਾਂ ਅੰਦਰ ਬੈਠੇ ਸੀਗੇ, ਹੁਣ ਵਧੀਆ ਕਸਟਮਰ ਆਉਂਦੇ ਆ, ਚੀਜ਼ ਵਕਤ ਸੇਲ ਹੁੰਦੀ ਹੈ। ਤੇ ਕੱਪੜੇ ਲਿਆਵਾਂਗੇ ਹੁਣ ਹੋਰ ਕੱਲ੍ਹ ਪਰਸੋਂ ਤਾਈਂ। ਕੁਛ ਮੇਰੇ ਸੂਟ ਤਿਆਰ ਕਰਾਉਣੇ ਦਿੱਤੇ ਆ ਬੁਟੀਕ ਵਾਲੇ, ਕੁਛ ਹੋਰ ਆ ਜਾਣਗੇ, ਬਸ ਇਸੇ ਤਰ੍ਹਾਂ ਚੱਲੀ ਜਾਂਦਾ ਜੀ ਕੰਮ। ਤੇ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਕਿੱਥੋਂ ਸਾਡੇ ਬਲੌਗ ਵੇਖਦੇ ਹੋ ਜੀ, ਸਾਰੇ ਜ਼ਰੂਰ ਦੱਸਿਆ ਕਰੋ, ਹੈ ਨਾ। ਬਹੁਤ ਵਧੀਆ ਲੱਗਦਾ ਜੀ ਜਦੋਂ ਕੋਈ ਭੈਣ ਫੋਨ ਕਰਦੀ ਹੈ, ਸੂਟਾਂ ਬਾਰੇ ਪੁੱਛਦੇ ਆ, ਸੂਟ ਮੰਗਵਾਉਂਦੇ ਆ, ਹੈ ਨਾ। ਮੈਨੂੰ ਕਹਿੰਦੇ ਸੀ ਕਿ ਵੀ ਤੁਸੀਂ ਪਾਰਸਲਾਂ ਵਗੈਰਾ ਦੀ ਵੀਡੀਓ ਨਹੀਂ ਬਣਾਉਂਦੇ। ਪਤਾ ਕੀ ਹੈ ਜੀ, ਕਾਹਲੀ ਵਿੱਚ ਜਾਈਦਾ ਆਈਦਾ, ਅਤੇ ਇਹ ਨਹੀਂ ਹੈਗਾ ਕਿ ਆਪਣੇ ਕੱਪੜੇ ਔਨਲਾਈਨ ਸੇਲ ਨਹੀਂ ਹੁੰਦੇ, ਵਾਧੂ ਸੇਲ ਹੁੰਦੇ ਹੈਗੇ, ਵਾਧੂ ਕੋਰੀਅਰ ਆਪਣੇ ਦੂਰ ਦੂਰ ਤੱਕ ਪਾਰਸਲ ਜਾਂਦੇ ਆ। ਪਰ ਗੱਲਾਂ ਕਈ ਹੁੰਦੀਆਂ ਵੀਡੀਓ ਬਣਾਉਣ ਦਾ ਜਾਂ ਨਾ ਬਣਾਉਣ ਦਾ, ਕਈ ਵਾਰ ਆਪਾਂ ਕੋਈ ਚੀਜ਼ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਹੁੰਦੇ, ਹੈ ਨਾ। ਅਤੇ ਇਸੇ ਕਰਕੇ ਫਿਰ ਮੈਨੂੰ ਘਰੋਂ ਵੀ ਘਰਦਿਆਂ ਦੀ ਗੱਲਬਾਤ ਮੰਨਣੀ ਪੈਂਦੀ ਹੈ, ਹੈ ਨਾ। ਅਤੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਜੀ, ਦੁਕਾਨ ਦਾ ਕੰਮ ਵੀ ਵਧੀਆ ਚੱਲ ਪਿਆ, ਬਣ ਜਾਂਦਾ ਬੈਠਿਆਂ ਨੂੰ ਕੁਛ ਨਾ ਕੁਛ। ਸਿਲਾਈ ਵਾਲੀਆਂ ਕੁੜੀਆਂ ਹੀ ਵਧੀਆ ਕੰਮ ਸਿੱਖ ਰਹੀਆਂ, ਦੋ ਚਾਰ ਕੁੜੀਆਂ ਹਾਲੇ ਮੈਂ ਹੋਰ ਲਾਉਣੀਆਂ ਹੈਗੀਆਂ। ਉਹ ਕਹਿ ਰਹੀਆਂ ਸੀ ਵੀ ਥੋੜ੍ਹਾ ਜਿਹਾ ਮੀਂਹ ਮੂੰਹ ਜਿਹਾ ਪੈ ਜਾਣ ਦੇ, ਵੀ ਇੱਕ ਦਿਨ ਤੋਂ ਬਾਅਦ, ਇੱਕ ਤਰੀਕ ਤੋਂ ਬਾਅਦ ਵੀ ਸ਼ੁਰੂ ਹੋ ਜਾਣਗੀਆਂ, ਸ਼ਾਇਦ ਰੱਖੜੀਆਂ ਤੋਂ ਬਾਅਦ ਲੱਗਣਗੀਆਂ। ਅਤੇ ਇਸੇ ਤਰ੍ਹਾਂ ਦੀ ਗਰਮੀ ਤਾਂ ਹੁਣ ਚਲੋ ਵਧੀ ਪਈ ਆ, ਹੈ ਨਾ, ਅਤੇ ਪਰ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਆਪਣਾ ਕੰਮ ਚੱਲ ਰਿਹਾ ਹੈਗਾ। ਅਤੇ ਕਿਉਂਕਿ ਜੀ ਹੁਣ ਕੱਪੜਿਆਂ ਦੇ ਆਪਾਂ ਪਾਰਸਲਾਂ ਦੀ ਵੀਡੀਓ ਇਸ ਲਈ ਨਹੀਂ ਬਣਾਉਂਦੇ ਹੈਗੇ ਆ, ਅਤੇ ਫੈਮਿਲੀ ਜਿੱਦਾਂ ਆਪਾਂ ਨੂੰ ਕੰਮ ਕਰਨ ਲਈ ਕਹਿੰਦੀ ਆ, ਹੈ ਨਾ, ਆਪਾਂ ਨੂੰ ਫੈਮਿਲੀ ਦੀ ਵੀ ਗੱਲ ਮੰਨਣੀ ਪੈਂਦੀ ਹੁੰਦੀ ਆ, ਹੈ ਨਾ। ਅਤੇ ਫਿਰ ਲੋਕ ਤੁਹਾਨੂੰ ਪਤਾ ਹੀ ਹੈ, ਹੈ ਨਾ ਜੀ, ਘਰ ਘਰ ਪਿੰਡ ਪਿੰਡ ਇੱਕ ਹੀ ਰਿਵਾਜ਼ ਹੈਗਾ, ਕਿਸੇ ਚੀਜ਼ 'ਤੇ ਕਿਸੇ ਨੂੰ ਕੋਈ ਨਹੀਂ ਇਸ ਤਰ੍ਹਾਂ, ਜਿਵੇਂ ਕਿ ਆਪਾਂ ਕਹਿ ਦਈਏ ਵੀ ਰੋਟੀ ਖਾਂਦੇ ਨੂੰ ਕੋਈ ਨਹੀਂ ਜੀ ਕਿਸੇ ਨੂੰ ਜਰਦਾ ਹੈਗਾ। ਪਰ ਮੈਨੂੰ ਵੀ ਦੁਕਾਨ 'ਚ ਬਹੁਤ ਵਧੀਆ, ਉਸੇ ਤਰ੍ਹਾਂ ਜਿਵੇਂ ਮੇਰਾ ਪਹਿਲਾਂ ਕੰਮ ਚੱਲਿਆ ਸੀ ਵਾਹਿਗੁਰੂ ਦੀ ਕਿਰਪਾ ਨਾਲ, ਉਸੇ ਤਰ੍ਹਾਂ ਬਹੁਤ ਵਧੀਆ ਚੱਲ ਪਿਆ ਜੀ। ਅਤੇ ਪਰ ਵੀ ਸਪੋਰਟ ਦੇ ਨਾਲ ਹੀ ਹੈ, ਹੈ ਨਾ ਜੀ, ਮੈਨੂੰ ਜਿੰਨਾ ਕੁ ਮੇਰਾ ਇਹ ਪਰਿਵਾਰ ਸਪੋਰਟ ਕਰਦਾ, ਹੈ ਨਾ, ਤੁਹਾਡੇ ਭਾਅ ਜੀ ਵੀ ਵਧੀਆ, ਹੈ ਨਾ, ਹਰ ਵਕਤ ਚੀਜ਼ ਫੜ ਕੇ ਲਿਆਉਣੀ, ਫੜਾਉਣੀ, ਕੋਈ ਪਾਰਸਲ ਲਾਉਣਾ ਜਾਂ ਇੱਧਰੋਂ ਕੋਈ ਚੀਜ਼ ਲਿਆਉਣੀ, ਕੁਛ ਵੀ ਇੱਦਾਂ ਨਹੀਂ, ਇੱਦਾਂ ਮਨਾ ਨਹੀਂ ਕਰਦੇ ਹੈਗੇ। ਤੁਹਾਨੂੰ ਤਾਂ ਪਤਾ ਹੀ ਹੈ ਮੇਰੀ ਸਿਹਤ ਬਾਰੇ, ਹੈ ਨਾ। ਅਤੇ ਬਾਕੀ ਵਧੀਆ ਉਹਨਾਂ ਦੇ ਸਿਰ 'ਤੇ ਹੀ ਮੈਂ ਕੋਈ ਵੀ ਕਾਰੋਬਾਰ ਕਰਦੀ ਹਾਂ, ਚੱਲੀ ਜਾਂਦਾ ਜੀ, ਹੈ ਨਾ। ਪਲੀਜ਼ ਸਪੋਰਟ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਤਾਂ ਕਿ ਜੋ ਆਪਾਂ ਤੁਹਾਡੇ ਤੁਹਾਡੇ ਸਾਰੇ ਸਾਰੇ ਔਡਰਾਂ 'ਤੇ ਖਰੇ ਉਤਰ ਸਕੀਏ, ਤੁਹਾਨੂੰ ਵਧੀਆ ਵਧੀਆ ਸੂਟ ਪਹੁੰਚਾ ਸਕੀਏ। ਅਤੇ ਚੱਲੀ ਜਾਂਦਾ ਜੀ, ਹੈ ਨਾ। ਆਪਣੇ ਤਿਆਰ ਕਰਾਉਣੇ ਹੁੰਦੇ ਸੂਟ, ਆਪਾਂ ਤਿਆਰ ਕਰਵਾ ਕੇ ਹੈਂਡ ਵਰਕ ਵਾਲੇ ਭੇਜ ਦਿੰਦੇ ਹਾਂ, ਚੁੰਨੀਆਂ ਵਗੈਰਾ ਵੀ ਲੈਸ ਵਗੈਰਾ ਫਿਨਿਸ਼ਿੰਗ ਕਰਕੇ ਅਤੇ ਫਿਰ ਤੋਰਦੇ ਹਾਂ। ਅਤੇ ਉਹ ਚੀਜ਼ ਵੱਖਰੀ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਨਹੀਂ ਆਪਣੇ ਤੋਂ ਉਹ ਪੈਂਦਾ, ਵੀਡੀਓ ਨਹੀਂ ਬਣਾਈ ਜਾਂਦੀ ਹੈਗੀ। ਕਾਹਲੀ ਕੂਹਲੀ ਦੇ ਕੰਮ ਹੁੰਦੇ ਆ ਜੀ, ਤਾਂ ਐਂ ਹੋ ਜਾਂਦਾ। ਸਹਿਜ ਵੇਖੋ ਇਸ ਤਰ੍ਹਾਂ ਭੂਤ ਬਣਿਆ ਫਿਰਦਾ ਗਰਮੀ ਨਾਲ।
ਤੇ ਆਪਣੇ ਕੋਲੇ ਨੌ ਸਾਢੇ ਨੌ ਵਜੇ ਆ ਜਾਂਦੀਆਂ ਆਪਣਾ ਸਿਲਾਈ ਵਾਲੀਆਂ ਕੁੜੀਆਂ ਤੇ ਜਾ ਵੜਦੀਆਂ ਹੈਗੀਆਂ ਜੀ। ਅੱਜ ਤਾਂ ਡੇਢ ਵਜੇ ਗਈਆਂ, ਕਿਉਂਕਿ ਉਹ ਜਿਹੜੀ ਮੈਰਿਡ ਆ ਕੁੜੀ ਲੱਗੀ ਹੋਈ, ਉਹ ਬੱਚਾ ਆਪਦਾ ਨਾਲ ਹੀ ਲਿਆਈ ਸੀਗੀ। ਤੇ ਦੂਸਰੀ ਕੁੜੀ ਆ ਤਾਂ ਆਪਣੇ ਇੱਥੋਂ ਆਪਣੀ ਆਪਦੀ ਕੁੜੀ ਹੀ ਲੱਗੀ ਹੋਈ। ਤੇ ਵਧੀਆ ਲੱਗਦਾ ਜੀ ਹੈ ਨਾ, ਕੰਮਕਾਰ 'ਚ ਕਰੋ, ਦਿਨ ਲੰਘ ਜਾਂਦਾ, ਬਿਜੀ ਰਹਿੰਦੇ ਹਾਂ, ਬਹੁਤ ਵਧੀਆ ਲੱਗਦਾ ਜੀ। ਤੇ ਬਾਕੀ ਹੈਂਡ ਵਰਕ ਵਾਲੀ ਤੁਹਾਨੂੰ ਗੱਲ ਦੱਸੀ ਸੀਗੀ ਵੀ ਹੈਂਡ ਜਿਹੜੇ ਹੱਥ ਨਾਲ ਕਢਾਈ ਕਰਨ ਵਾਲੇ ਸੂਟ ਆ ਵੀ ਉਹ ਵੀ ਜੀ ਆਪਾਂ ਜਲਦੀ ਸ਼ੁਰੂ ਕਰਦੇ ਹਾਂ, ਬਸ ਥੋੜ੍ਹਾ ਜਿਹਾ ਮੌਸਮ ਹਿਸਾਬ 'ਚ ਆ ਜਾਂਦੇ, ਫਿਰ ਉਹਦੀਆਂ ਵੀਡੀਓ ਵੀ ਆਪਾਂ ਜਲਦੀ ਤੁਹਾਨੂੰ ਦਿਆ ਕਰਾਂਗੇ। ਤੇ ਹੋਰ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ, ਤੁਸੀਂ ਸਪੋਰਟ ਕਰਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਛੇ ਮਿੰਟ ਹੋ ਗਏ ਆ ਜੀ ਤੇ ਬਸ ਛੇ ਸੱਤ ਮਿੰਟ ਆਪਾਂ ਲਾਈਵ ਹੋਰ ਚਲਾਵਾਂਗੇ, ਫਿਰ ਆਪਾਂ ਚੱਲਦੇ ਹਾਂ, ਰੋਟੀ ਰੂਟੀ ਬਣਾਉਂਦੇ ਹਾਂ ਜਾ ਕੇ। ਕਿਉਂ ਫਿਰ ਸਵੇਰੇ ਸਹਿਜ ਦੀ ਵੀ ਵੈਨ ਸਾਢੇ ਸੱਤ ਆ ਜਾਂਦੀ ਆ ਤੇ ਫਿਰ ਜਲਦੀ ਉੱਠਣਾ ਹੁੰਦਾ, ਕੰਮ ਧੰਦਾ ਕਰਨਾ ਹੁੰਦਾ, ਸਾਰਾ ਕੁਛ ਚੱਲੀ ਜਾਂਦਾ। ਹੋਰ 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 ਬੋਲੋ ਜੀ, ਦੱਸੋ ਜੀ, ਕਮੈਂਟ ਵੀ ਕਰ ਦਿਆ ਕਰੋ ਜੀ। ਫੋਰਟੀ ਸੈਵਨ ਜਾਣੇ ਦੇਖ ਰਹੇ ਆ ਜੀ, ਤੁਸੀਂ ਹੋਰ ਜੁੜ ਜਾਓ ਜੀ, ਵੀਡੀਓ ਨੂੰ ਹੋਰ ਸ਼ੇਅਰ ਕਰ ਦਿਓ।
ਉਹ ਲਾਈਟ ਲੂਟ ਉੱਡ ਜਾਣੀ ਜਿੱਥੇ ਤਾਂ ਉੱਡ ਜਾਂਦੇ ਨੇ।
ਕੀ ਹੋ ਗਿਆ?
ਇਹ ਰੇਂਜ
ਟੀਵੀ ਤੇ ਰੇਂਜ ਉੱਡ ਗਈ। ਵਧੀਆ ਹੁੰਦੀ ਟੀਵੀ।
ਆਈ ਨਹੀਂ ਉਹਨਾਂ ਦੇ ਪੁੱਛ ਕੇ।
ਉਹਨਾਂ ਦੇ ਵੀ ਨੀ, ਪਾਪੇ ਦੇ ਕੋਲ ਵੀ ਆਈ ਟੀਵੀ ਚੱਲਦਾ, ਉਹਦੇ ਵੀ ਨਹੀਂ ਆਈ ਹੋਣੀ।